ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ cotton ਦੇ Mashleen ਦੇ ਸੂਟ ਲੈ ਕੇ ਆਏ ਹਾਂ, ਚਿਕਨ ਵਰਕ ਦੇ ਸੂਟ ਲੈ ਕੇ ਆਏ ਹਾਂ। ਨਾਰਮਲ ਰੇਂਜ ਦੇ ਵਿੱਚ ਸੂਟ ਹੈ ਜੀ ਸਾਰੇ, ਠੀਕ ਹੈ ਜੀ। ਕਲਰ ਕੰਬੀਨੇਸ਼ਨ ਵੀ ਬਹੁਤ ਵਧੀਆ ਹੈ ਜੀ, ਠੀਕ ਹੈ ਜੀ। ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ 9888672100 ਜੀ। ਦਿਖਾਉਂਦੀ ਹਾਂ ਤੁਹਾਨੂੰ। ਹਾਂਜੀ, ਇਹ ਡਿਜ਼ਾਈਨਰ ਸੂਟ ਹੈ ਜੀ, ਬਿਲਕੁਲ ਸੌਫਟ ਸਟੱਫ, ਕੋਟਾ ਡੋਰੀਆ ਦਾ ਸਟੱਫ ਹੈ ਜੀ। ਡਿਜ਼ਾਈਨਿੰਗ ਦੇਖੋ, ਨੈਕ ਤੇ ਵਰਕ ਕੀਤਾ ਹੋਇਆ ਜੀ, ਥ੍ਰੈਡ ਵਰਕ ਹੈ ਜੀ ਕੀਤਾ ਹੋਇਆ, ਤੇ ਜਿਹੜਾ ਇਹ ਪੈਚ ਵਰਕ ਲੱਗਿਆ ਹੋਇਆ ਜੀ ਸਾਰੇ ਤੇ ਵਰਕ ਹੈ ਜੀ ਕੀਤਾ ਹੋਇਆ ਆਊਟਲਾਈਨਿੰਗ ਦੇ ਵਿੱਚ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਦੇਖੋ ਫਰੰਟ ਦੀ ਡਿਜ਼ਾਈਨਿੰਗ ਹੈ ਜੀ ਇਦਾਂ, ਠੀਕ ਹੈ ਜੀ। ਤੇ ਇਦਾਂ ਹੀ ਬੈਕ ਤੇ ਹੈ ਜੀ, ਇਦਾਂ ਬੈਕ ਤੇ ਆਏਗਾ ਜੀ ਡਿਜ਼ਾਈਨ। Cotton ਦੀ ਬਾਟਮ ਹੈ ਜੀ ਇਹਦੇ ਨਾਲ, ਤੇ ਕੋਟਾ ਡੋਰੀਆ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ, ਬਿਲਕੁਲ ਲਾਈਟ weight ਦੇ ਵਿੱਚ ਸੂਟ ਹੈ ਜੀ। ਤੇ ਜਿਹੜਾ ਇਹਦਾ ਬੇਸ ਆ ਪਲੇਨ ਨਹੀਂ ਜੀ ਹੈ, ਇਹ ਸੈਲਫ ਪ੍ਰਿੰਟ ਦੇ ਵਿੱਚ ਹੈ ਜੀ। ਦੇਖੋ ਜਿਹੜੇ ਤੋਂ ਦਿਖਾਉਂਦੀ ਹਾਂ ਤੁਹਾਨੂੰ, ਲਾਈਨਿੰਗ ਦੇ ਵਿੱਚ ਇਹਦਾ ਪ੍ਰਿੰਟ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ, 2.5 ਮੀਟਰ ਦਾ ਦੁਪੱਟਾ ਹੈ ਜੀ, ਖੁੱਲ੍ਹਾ ਡੁੱਲਾ, ਠੀਕ ਹੈ ਜੀ। 1800 ਪ੍ਰਾਈਸ ਹੈ ਜੀ ਸੂਟ ਦਾ। ਹਾਂਜੀ, ਜਾਰਜਟ ਸਟੱਫ ਹੈ ਜੀ, ਟੋਟਲੀ ਵਰਕ ਕੀਤਾ ਹੋਇਆ ਜੀ, ਤੇ ਬਿਲਕੁਲ ਸੌਫਟ ਵਾਲਾ ਵਰਕ ਹੈ ਜੀ। ਇਹ ਪੂਰੇ ਫਰੰਟ ਤੇ ਵਰਕ ਹੈ। ਦੇਖੋ ਨੈਕ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਬਣੀ ਹੋਈ ਹੈ ਜੀ। ਜਾਰਜਟ ਸਟੱਫ ਹੈ, ਮਸਟਰਡ ਕਲਰ ਹੈ ਜੀ, ਠੀਕ ਹੈ ਜੀ। ਤੇ ਘੇਰੇ ਤੇ ਵੀ ਬਹੁਤ ਸੋਹਣਾ ਵਰਕ ਹੈ ਜੀ ਕੀਤਾ ਹੋਇਆ, ਫਰੰਟ ਤੇ ਵਰਕ ਹੈ ਜੀ, ਤੇ ਗੋਲਡਨ ਲੈਸ ਲਗਾ ਕੇ ਬਹੁਤ ਸੋਹਣਾ ਬਣੇਗਾ ਜੀ ਇਹ ਸੂਟ। ਤੇ ਪਲੇਨ ਬਾਟਮ ਹੈ ਜੀ, ਤੇ ਇਹਦੀ ਜਿਹੜਾ ਲਾਈਨਿੰਗ ਹੈ ਜੀ ਉਹ ਵਿੱਚ ਹੀ ਹੈ ਜੀ, ਠੀਕ ਹੈ ਜੀ। ਤੇ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ, ਬਹੁਤ ਸੋਹਣਾ। ਪ੍ਰਾਈਸ ਵੀ ਨਾਰਮਲ ਹੈ ਜੀ ਸੂਟ ਦਾ। ਇਹ ਦੇਖੋ ਬਹੁਤ ਸੋਹਣਾ ਦੁਪੱਟਾ ਹੈ, ਵਿਦ ਵਰਕ ਕੀਤਾ ਹੋਇਆ ਸਾਰਾ ਦੁਪੱਟਾ, ਡਬਲ ਸ਼ੇਡਡ ਦੁਪੱਟਾ ਹੈ ਜੀ। ਬਣ ਕੇ ਬਹੁਤ ਸੋਹਣਾ ਲੱਗੇਗਾ ਜੀ ਇਹ ਸੂਟ। ਪੂਰੇ ਦੁਪੱਟੇ ਤੇ ਇਹ ਵਰਕ ਹੈ ਜੀ ਕੀਤਾ ਹੋਇਆ, ਫੋਰ ਸਾਈਡ ਲੈਸ ਲੱਗੀ ਹੋਈ ਹੈ। ਬਹੁਤ ਸੋਹਣਾ ਸੂਟ ਹੈ ਜੀ, ਪ੍ਰਾਈਸ 1350 ਹੈ ਜੀ। Mashleen ਸਟੱਫ ਵੱਡੇ ਫਲਾਵਰਾਂ ਦੇ ਵਿੱਚ ਹੈ ਜੀ ਸੂਟ, ਬਹੁਤ ਸੋਹਣਾ ਸੂਟ ਹੈ। ਇਹ ਕਾਫੀ ਸੇਲ ਹੋ ਰਿਹਾ ਜੀ ਸਾਡਾ, ਠੀਕ ਹੈ ਜੀ। ਇਹ ਦੇਖੋ ਵੀ ਸ਼ੇਪ ਦੇ ਵਿੱਚ ਨੈਕ ਹੈ, ਇਹ ਹੈਂਡ ਵਰਕ ਕੀਤਾ ਹੋਇਆ ਜੀ ਤੇ ਮਸ਼ੀਨੀ ਵਰਕ ਵੀ ਹੈ ਜੀ। ਪਿਓਰ Mashleen ਦੇ ਵਿੱਚ ਸੂਟ ਹੈ ਜੀ ਇਹ, ਵੱਡੇ ਫਲਾਵਰਾਂ ਦੇ ਵਿੱਚ, ਤੇ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਹੈ ਜੀ। ਬੈਕ ਤੇ ਵੀ ਇਦਾਂ ਹੀ ਪ੍ਰਿੰਟ ਆਏਗਾ ਜੀ, ਠੀਕ ਹੈ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ, ਤੇ ਦੁਪੱਟਾ ਵੀ ਬਹੁਤ ਸੋਹਣਾ ਹੈ ਜੀ ਇਹਦਾ।
ਬਹੁਤ ਸੋਹਣਾ ਦੁਪੱਟਾ ਹੈ ਜੀ, ਦੇਖੋ ਡਿਜ਼ਾਈਨਰ ਦੁਪੱਟਾ, ਬਿਲਕੁਲ ਸੌਫਟ ਵਾਲਾ ਦੁਪੱਟਾ ਹੈ ਜੀ। 2.5 ਮੀਟਰ ਦਾ ਦੁਪੱਟਾ ਹੈ ਜੀ, ਬਹੁਤ ਵਧੀਆ। 1800 ਪ੍ਰਾਈਸ ਹੈ ਜੀ ਸੂਟ ਦਾ। ਹਾਂਜੀ, ਇਹ ਡਿਜ਼ਾਈਨ ਹੈ ਜੀ, Mashleen ਦੇ ਵਿੱਚ ਹੈ ਜੀ। ਪੂਰੇ ਫਰੰਟ ਤੇ ਮਿਰਰ ਵਰਕ ਲੱਗਾ ਹੋਇਆ ਜੀ, ਬਿਲਕੁਲ ਸੌਫਟ ਵਾਲਾ ਤੇ ਵਰਕ ਹੈ ਜੀ ਪੂਰੇ ਫਰੰਟ ਤੇ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ, ਲਾਈਨਿੰਗ ਦੇ ਵਿੱਚ ਡਿਜ਼ਾਈਨਿੰਗ ਹੈ ਤੇ ਸਟੱਫ Mashleen ਹੈ ਜੀ। ਤੇ ਨੀਚੇ ਘੇਰੇ ਤੇ ਕੱਟ ਵਰਕ ਤੇ ਬੇਲ ਪਾਈ ਹੋਈ ਹੈ ਜੀ। ਲਾਈਟ ਗੋਲਡਨ ਦੇ ਵਿੱਚ ਵਰਕ ਹੈ ਜੀ ਇਹਦਾ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ। ਤੇ ਟਾਈ ਐਂਡ ਡਾਈ ਵਾਲਾ ਦੁਪੱਟਾ ਹੈ ਜੀ ਇਹਦੇ ਨਾਲ। ਇਹ ਵੀ ਸੂਟ ਬਹੁਤ ਸੋਹਣਾ ਹੈ ਜੀ। 1700 ਪ੍ਰਾਈਸ ਹੈ ਜੀ ਸੂਟ ਦਾ। Mashleen ਦਾ ਹੀ ਦੁਪੱਟਾ ਹੈ ਜੀ ਇਹਦੇ ਨਾਲ। ਹਾਂਜੀ, ਇੱਕ ਇਹਦੇ ਵਿੱਚ ਮਸਟਰਡ ਤੇ ਕਾਫੀ ਕਲਰ ਹੈ ਜੀ। ਇਹ ਵੀ ਕਲਰ ਬਹੁਤ ਸੋਹਣਾ ਹੈ ਜੀ। ਪ੍ਰਾਈਸ ਸੇਮ ਰਹੇਗਾ, ਸਿਰਫ ਕਲਰ ਚੇਂਜ ਹੈ ਜੀ। ਤੇ ਇਹਦੇ ਉੱਤੇ ਦੇਖੋ ਥ੍ਰੈਡ ਵਰਕ, ਬੇਲ ਪਾਈ, ਪੂਰੀ ਫਰੰਟ ਤੇ ਥ੍ਰੈਡ ਵਰਕ ਵਾਲਾ ਵਰਕ ਕੀਤਾ ਹੋਇਆ ਜੀ, ਬਿਲਕੁਲ ਸੌਫਟ ਵਾਲਾ Mashleen ਸਟੱਫ ਹੈ ਜੀ। ਪਲੇਨ ਬਾਟਮ ਰਹੇਗੀ ਜੀ ਤੇ Mashleen ਦਾ ਹੀ ਦੁਪੱਟਾ ਜੀ। Mashleen ਦਾ ਪ੍ਰਾਈਸ ਸੇਮ ਰਹੇਗਾ, ਜੋ ਤੁਹਾਨੂੰ ਨੀਚੇ ਪਿੰਕ ਦਿਖਾਇਆ ਜੀ ਉਹਦੇ ਨਾਲ ਦਾ ਹੀ ਹੈ ਜੀ ਇਹ, ਸਿਰਫ ਕਲਰ ਚੇਂਜ ਹੈ। ਹਾਂਜੀ, ਵਾਈਟ ਕਲਰ ਪ੍ਰਿੰਟ ਵੀ ਹੈ ਤੇ ਚਿਕਨ ਵਰਕ ਵੀ ਕੀਤਾ ਹੋਇਆ ਜੀ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਸੈਮੀ ਸਟਿਚ ਹੈ ਜੀ ਇਹ, ਵੀ ਨੈਕ ਬਣੀ ਹੋਈ ਹੈ। ਠੀਕ ਹੈ ਜੀ, ਸਾਈਡ ਦੇ ਵਿੱਚ ਸੈਲਫ ਪ੍ਰਿੰਟ ਹੈ ਤੇ ਸੈਂਟਰ ਦੇ ਵਿੱਚ ਚਿਕਨ ਵਰਕ ਹੈ ਜੀ। ਇਦਾਂ ਹੀ ਬਾਜੂ ਦੀ ਡਿਜ਼ਾਈਨਿੰਗ ਹੈ ਜੀ ਤੇ cotton ਦੀ ਬਾਟਮ ਹੈ ਜੀ ਇਹਦੇ ਨਾਲ। ਤੇ ਇਹਦੇ ਨਾਲ ਵਰਕ ਵਾਲਾ ਦੁਪੱਟਾ ਹੈ ਜੀ, ਬਹੁਤ ਸੋਹਣਾ। ਦੇਖੋ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ, ਫੋਰ ਸਾਈਡ cotton ਦੀ ਲੈਸ਼ ਤੇ ਪੂਰੇ ਦੁਪੱਟੇ ਤੇ ਥ੍ਰੈਡ ਵਰਕ ਕੀਤਾ ਹੋਇਆ, ਬਿਲਕੁਲ ਸੌਫਟ ਵਾਲਾ ਜੀ। 1350 ਪ੍ਰਾਈਸ ਹੈ ਜੀ ਸੂਟ ਦਾ। ਹਾਂਜੀ, ਸੈਲਫ ਪ੍ਰਿੰਟ ਦੇ ਵਿੱਚ ਹੈ ਜੀ ਸੂਟ। ਠੀਕ ਹੈ ਜੀ, Mashleen ਸਟੱਫ, ਪ੍ਰਿੰਟ ਦੇਖੋ ਬਹੁਤ ਸੋਹਣਾ ਤੇ ਲਾਈਟ ਗੋਲਡਨ ਦਾ ਇਹਦੇ ਉੱਤੇ ਵਰਕ ਕੀਤਾ ਹੋਇਆ ਜੀ ਬਨਾਰਸੀ, ਤੇ ਨੀਚੇ ਘੇਰੇ ਤੇ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਸ਼ਿਫੋਨ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ।
2000 ਪ੍ਰਾਈਸ ਹੈ ਜੀ ਸੂਟ ਦਾ। ਹਾਂਜੀ, ਵਾਈਟ ਕਲਰ, ਚਿਕਨ ਵਰਕ ਹੈ ਜੀ ਤੇ ਨੈਕ ਦੀ ਡਿਜ਼ਾਈਨਿੰਗ ਦੇਖੋ, ਟੋਟਲੀ ਹੈਂਡ ਵਰਕ ਹੈ ਜੀ। ਦੇਖੋ, ਪਰਲਜ਼ ਵਰਕ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ ਨੈਕ ਦੀ ਤੇ ਪੂਰੇ ਫਰੰਟ ਤੇ ਚਿਕਨ ਵਰਕ ਹੈ, ਬਿਲਕੁਲ ਸੌਫਟ ਵਾਲਾ ਹੈ ਜੀ। ਜੋਰਜੱਟ ਸਟੱਫ ਹੈ ਜੀ ਇਹ ਤੇ ਨੀਚੇ ਘੇਰੇ ਤੇ ਵੀ ਬਹੁਤ ਸੋਹਣਾ ਵਰਕ ਹੈ ਜੀ ਕੀਤਾ ਹੋਇਆ। ਵਾਈਟ ਕਲਰ ਤੇ ਇਹਦੇ ਨਾਲ ਬਾਟਮ ਹੈ ਜੀ ਤੇ ਵਰਕ ਵਾਲਾ ਦੁਪੱਟਾ ਹੈ ਜੀ। ਫੋਰ ਸਾਈਡ ਇਦਾਂ ਬੇਲ ਬਣੀ ਹੋਈ ਹੈ ਤੇ ਪੂਰੇ ਫਰੰਟ ਦੇ ਵਿੱਚ ਵੀ ਵਰਕ ਕੀਤਾ ਹੋਇਆ ਜੀ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। 1400 ਪ੍ਰਾਈਸ ਹੈ ਜੀ ਸੂਟ ਦਾ। ਹਾਂਜੀ, Mashleen ਸਟੱਫ ਹੈ ਜੀ, ਪੂਰੇ ਫਰੰਟ ਤੇ ਵਰਕ ਹੈ ਜੀ ਕੀਤਾ ਹੋਇਆ। ਪਿਸਤਾ ਕਲਰ ਹੈ, ਨੈਕ ਤੇ ਪੱਟੀ ਲੱਗੀ ਹੋਈ ਹੈ, ਬਟਨ ਲੱਗੇ ਹੋਏ ਹੈ ਜੀ। ਠੀਕ ਹੈ ਜੀ, ਪੂਰੇ ਫਰੰਟ ਤੇ ਵਰਕ ਆਏਗਾ ਜੀ। ਬਾਜੂ ਦੀ ਡਿਜ਼ਾਈਨਿੰਗ ਹੈ ਜੀ ਤੇ ਸਮੋਸਾ ਲੈਸ਼ ਲੱਗੀ ਹੋਈ ਹੈ ਜੀ। ਤੇ ਇਹਦੇ ਨਾਲ Mashleen ਦੀ ਬਾਟਮ ਹੈ ਜੀ ਪਲੇਨ। ਠੀਕ ਹੈ ਜੀ, ਦੁਪੱਟਾ ਬਹੁਤ ਸੋਹਣਾ ਜੀ ਇਹਦਾ, Mashleen ਦਾ ਦੁਪੱਟਾ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ। ਡਿਜ਼ਾਈਨਰ ਦੁਪੱਟਾ ਬਹੁਤ ਹੀ ਵਧੀਆ ਫਲਾਵਰਾਂ ਵਾਲਾ, ਗੋਟਾ ਪੱਤੀ ਲੱਗਿਆ ਹੋਇਆ, ਸਮੋਸਾ ਲੈਸ਼ ਤੇ ਪ੍ਰਿੰਟ ਬਹੁਤ ਸੋਹਣਾ ਜੀ ਦੁਪੱਟੇ ਦਾ, ਕਲਰ ਵੀ ਬਹੁਤ ਪਿਆਰਾ ਹੈ ਜੀ। 2000 ਪ੍ਰਾਈਸ ਹੈ ਜੀ ਸੂਟ ਦਾ। ਇਹਦੇ ਵਿੱਚ ਦੋ ਕਲਰ ਹੈ ਜੀ, ਇੱਕ ਇਹਦੇ ਵਿੱਚ ਪਿੰਕ ਕਲਰ ਹੈ ਜੀ, ਇਹ ਵੀ ਕਲਰ ਬਹੁਤ ਸੋਹਣਾ ਹੈ ਜੀ। ਤੇ ਡਿਜ਼ਾਈਨਰ ਦੁਪੱਟਾ ਹੈ ਜੀ। ਪ੍ਰਾਈਸ ਸੇਮ ਰਹੇਗਾ ਜੀ, ਸਿਰਫ ਕਲਰ ਚੇਂਜ ਹੈ ਜੀ। ਦੁਪੱਟੇ ਦੇ ਵਿੱਚ ਸੈਲਫ ਪ੍ਰਿੰਟ ਵੀ ਹੈ ਤੇ ਉੱਪਰ ਵੱਡਾ ਪ੍ਰਿੰਟ ਹੈ ਜੀ। ਹਾਂਜੀ, ਪਿਓਰ ਔਰਗੈਂਜ਼ਾ ਸਟੱਫ ਹੈ ਜੀ। ਨੈਕ ਤੇ ਡਿਜ਼ਾਈਨਿੰਗ ਦੇਖੋ, ਬਹੁਤ ਸੋਹਣੀ ਥ੍ਰੈਡ ਵਰਕ ਦੇ ਵਿੱਚ ਡਿਜ਼ਾਈਨਿੰਗ ਹੈ ਤੇ ਪੂਰੇ ਫਰੰਟ ਤੇ ਵਰਕ ਹੈ ਜੀ ਕੀਤਾ ਹੋਇਆ ਤੇ ਨੀਚੇ ਘੇਰੇ ਤੇ ਵੀ ਬਹੁਤ ਸੋਹਣਾ ਵਰਕ ਹੈ ਜੀ। ਪਿਓਰ ਔਰਗੈਂਜ਼ਾ ਸਟੱਫ ਹੈ ਜੀ ਇਹ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ, ਅਲੱਗ ਤੋਂ ਗ੍ਰੇਸ ਹੈ ਜੀ ਸੂਟ ਦੀ, ਬਹੁਤ ਹੀ ਵਧੀਆ। ਤੇ ਪੂਰੇ ਦੁਪੱਟੇ ਤੇ ਇਹ ਵਰਕ ਹੈ ਜੀ ਕੀਤਾ ਹੋਇਆ, ਡਿਜੀਟਲ ਵਰਕ ਹੁੰਦਾ ਜੀ ਇਹ। ਫੋਰ ਸਾਈਡ ਇਦਾਂ ਪੱਟੀ ਹੈ ਜੀ ਬਣੀ ਹੋਈ ਤੇ ਸੈਂਟਰ ਦੇ ਵਿੱਚ ਡਿਜੀਟਲ ਵਰਕ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ। 3200 ਪ੍ਰਾਈਸ ਹੈ ਜੀ ਸੂਟ ਦਾ।
ਹਾਂਜੀ, cotton ਸਟੱਫ ਹੈ ਜੀ ਇਹ। ਵਰਕ ਕੀਤਾ ਹੋਇਆ ਜੀ ਪੂਰੇ ਫਰੰਟ ਦੇ ਉੱਤੇ ਤੇ ਗੋਲਡਨ ਦੀ ਇਹ ਟੱਚਿੰਗ ਕੀਤੀ ਹੋਈ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ ਜੀ ਤੇ ਨੀਚੇ ਘੇਰੇ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਜੀ। ਔਰਗੈਂਜ਼ਾ ਲੱਗਿਆ ਹੋਇਆ ਜੀ, ਇਹ ਸਾਰਾ ਇਹ ਔਰਗੈਂਜ਼ਾ ਲੱਗਿਆ ਹੋਇਆ ਜੀ। ਸਟੱਫ ਕਾਟਨ ਰਹੇਗਾ ਜੀ ਤੇ ਇਹ ਬਾਟਮ ਹੈ ਜੀ ਪਲੇਨ। ਹਾਂਜੀ, ਤੇ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ ਕਾਟਨ ਦਾ, ਬਹੁਤ ਸੋਹਣਾ, ਫੋਰ ਸਾਈਡ ਲੈਸ਼ ਕਾਟਨ ਦੀ ਤੇ ਸੈਂਟਰ ਦੇ ਵਿੱਚ ਦੇਖੋ ਬਹੁਤ ਸੋਹਣਾ ਪ੍ਰਿੰਟ ਹੈ ਜੀ। ਫੋਰ ਸਾਈਡ ਕਾਟਨ ਦੀ ਲੈਸ਼ ਹੈ। 1400 ਪ੍ਰਾਈਸ ਹੈ ਜੀ ਸੂਟ ਦਾ ਤੇ ਸਾਰੇ ਸੂਟ ਬਹੁਤ ਸੋਹਣੇ ਹੈ, ਡਿਜ਼ਾਈਨਰ ਸੂਟ ਹੈ। ਠੀਕ ਹੈ ਜੀ, ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ 9888672100। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।